ਅੱਛਾ, ਤੇ ਫਿਰ ਆਪਣਾ ਕੀ ਕਹਿੰਦੇ, ਚੀਚੀ ਠੀਕ ਸੀ ਘਰੇ? ਇਹਨੇ ਕੋਈ ਸ਼ਰਾਰਤ ਨਹੀਂ ਕੀਤੀ?
ਆਹੋ, ਇਹਨੂੰ ਇੱਥੇ ਪਾਇਆ ਅੰਦਰ। ਹੈਂ?
ਚੀਚੀ ਨੂੰ?
ਆਹੋ।
ਅੱਛਾ।
ਇਹਨੂੰ ਪਤਾ ਨਹੀਂ ਖੁਸ਼ਬੂ ਆ ਗਈ ਗੱਡੀ ਦੀ।
ਅੱਛਾ।
ਇੱਥੋਂ ਦੀ ਗਿਆ, ਉਧਰੋਂ ਦੀ ਅੰਦਰੋਂ ਉਧਰ ਜਾ ਕੇ, ਫਿਰ ਉੱਥੇ ਬੂਹੇ ਅੱਗੇ ਜਾ ਕੇ ਤੇ ਖਲੋ ਗਿਆ।
ਹਾਏ, ਚੀਚੀ!
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਬੱਚਾ, ਆ ਜਾ। ਹਾਏ ਨੀ, ਵੇ ਅੱਖਾਂ ਤੇ ਵੇਖ ਇੱਕ ਵਾਰੀ ਵਿਚਾਰੇ ਦੀਆਂ।
ਪੁੱਤ, ਤੂੰ ਰੋਣਾ ਕਿਹੜੀ ਗੱਲੋਂ? ਕਿਹੜੀ ਗੱਲੋਂ ਰੋਣਾ? ਕਿਹੜੀ ਗੱਲੋਂ?
ਹਾਂ, ਇੰਨੇ ਦਿਨ ਨਹੀਂ ਕੀਤਾ ਜਿਹੜਾ ਹੁਣ ਅੱਜ ਕੱਲ੍ਹ ਕੀਤਾ ਇਹਨੇ।
ਬਸ, ਬਸ।
ਅਥਰੂ ਡਿੱਗਣ ਡਿਆ ਈ।
ਆਹੋ, ਅਥਰੂ ਦੇਖੋ। ਮਾਂ ਮਰ ਜੇ ਪੁੱਤ ਇਹੋ ਜੀ ਏਦਾਂ ਸਜ਼ਾ ਨਾ ਦਿਆ ਕਰ, ਰੋਇਆ ਨਾ ਕਰ ਤੂੰ। ਤੂੰ ਨਾ ਰੋਇਆ ਕਰ ਪੁੱਤ, ਤੇਰੇ ਲਈ ਤੇ ਸਾਰਾ ਕੁਝ ਚੂਨੇ ਮੁੱਕਣਾ। ਮਾਂ ਦੀ ਲਾਦੀ ਏ। ਓਏ ਨੀ, ਉੱਥੇ ਕਸ਼ਮੀਰ ਚ ਸਾਰੇ ਕਹਿੰਦੇ, "ਚੀਚੀ ਬਾਬਾ ਕੈਸਾ ਹੈ, ਚੀਚੀ ਬਾਬਾ ਕੈਸਾ ਹੈ?" ਚੀਚੀ ਨੇ ਤੇ ਕੁੜੀਆਂ ਮਗਰ ਲਾਈਆਂ ਨੇ। ਚੀਚੀ ਨੇ ਤੇ ਸਾਰਾ ਜਹਾਨ ਮਗਰ ਲਾਇਆ, ਐਡਾ ਸਟਾਰ ਹੋ ਗਿਆ ਮੇਰਾ ਮੁੰਡਾ, ਮੇਰਾ ਸਟਾਰ ਹੋ ਗਿਆ। ਤੂੰ ਰੋਇਆ ਨਾ ਕਰ, ਖੁਸ਼ ਰਿਹਾ ਕਰ, ਖੁਸ਼ ਰਹੋ। ਕੋਈ ਨਹੀਂ, ਮੈਨੂੰ ਪਤਾ ਹੈ, ਤੁਸੀਂ ਜ਼ਿਆਦਾ ਪਾਰ ਕਰਦੇ। ਅੱਛਾ, ਤੇ ਫਿਰ ਆਪਣਾ ਕੀ ਕਹਿੰਦੇ, ਚੀਚੀ ਠੀਕ ਸੀ ਘਰੇ? ਇਹਨੇ ਕੋਈ ਸ਼ਰਾਰਤ ਨਹੀਂ ਕੀਤੀ?
ਆਹੋ, ਇਹਨੂੰ ਇੱਥੇ ਪਾਇਆ ਅੰਦਰ। ਹੈਂ?
ਚੀਚੀ ਨੂੰ?
ਆਹੋ।
ਅੱਛਾ।
ਇਹਨੂੰ ਪਤਾ ਨਹੀਂ ਖੁਸ਼ਬੂ ਆ ਗਈ ਗੱਡੀ ਦੀ।
ਅੱਛਾ।
ਇੱਥੋਂ ਦੀ ਗਿਆ, ਉਧਰੋਂ ਦੀ ਅੰਦਰੋਂ ਉਧਰ ਜਾ ਕੇ, ਫਿਰ ਉੱਥੇ ਬੂਹੇ ਅੱਗੇ ਜਾ ਕੇ ਤੇ ਖਲੋ ਗਿਆ।
ਹਾਏ, ਚੀਚੀ!
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਬੱਚਾ, ਆ ਜਾ। ਹਾਏ ਨੀ, ਵੇ ਅੱਖਾਂ ਤੇ ਵੇਖ ਇੱਕ ਵਾਰੀ ਵਿਚਾਰੇ ਦੀਆਂ।
ਪੁੱਤ, ਤੂੰ ਰੋਣਾ ਕਿਹੜੀ ਗੱਲੋਂ? ਕਿਹੜੀ ਗੱਲੋਂ ਰੋਣਾ? ਕਿਹੜੀ ਗੱਲੋਂ?
ਹਾਂ, ਇੰਨੇ ਦਿਨ ਨਹੀਂ ਕੀਤਾ ਜਿਹੜਾ ਹੁਣ ਅੱਜ ਕੱਲ੍ਹ ਕੀਤਾ ਇਹਨੇ।
ਬਸ, ਬਸ।
ਅਥਰੂ ਡਿੱਗਣ ਡਿਆ ਈ।
ਆਹੋ, ਅਥਰੂ ਦੇਖੋ। ਮਾਂ ਮਰ ਜੇ ਪੁੱਤ ਇਹੋ ਜੀ ਏਦਾਂ ਸਜ਼ਾ ਨਾ ਦਿਆ ਕਰ, ਰੋਇਆ ਨਾ ਕਰ ਤੂੰ। ਤੂੰ ਨਾ ਰੋਇਆ ਕਰ ਪੁੱਤ, ਤੇਰੇ ਲਈ ਤੇ ਸਾਰਾ ਕੁਝ ਚੂਨੇ ਮੁੱਕਣਾ। ਮਾਂ ਦੀ ਲਾਦੀ ਏ। ਓਏ ਨੀ, ਉੱਥੇ ਕਸ਼ਮੀਰ ਚ ਸਾਰੇ ਕਹਿੰਦੇ, "ਚੀਚੀ ਬਾਬਾ ਕੈਸਾ ਹੈ, ਚੀਚੀ ਬਾਬਾ ਕੈਸਾ ਹੈ?" ਚੀਚੀ ਨੇ ਤੇ ਕੁੜੀਆਂ ਮਗਰ ਲਾਈਆਂ ਨੇ। ਚੀਚੀ ਨੇ ਤੇ ਸਾਰਾ ਜਹਾਨ ਮਗਰ ਲਾਇਆ, ਐਡਾ ਸਟਾਰ ਹੋ ਗਿਆ ਮੇਰਾ ਮੁੰਡਾ, ਮੇਰਾ ਸਟਾਰ ਹੋ ਗਿਆ। ਤੂੰ ਰੋਇਆ ਨਾ ਕਰ, ਖੁਸ਼ ਰਿਹਾ ਕਰ, ਖੁਸ਼ ਰਹੋ। ਕੋਈ ਨਹੀਂ, ਮੈਨੂੰ ਪਤਾ ਹੈ, ਤੁਸੀਂ ਜ਼ਿਆਦਾ ਪਾਰ ਕਰਦੇ। ਅੱਛਾ, ਤੇ ਫਿਰ ਆਪਣਾ ਕੀ ਕਹਿੰਦੇ, ਚੀਚੀ ਠੀਕ ਸੀ ਘਰੇ? ਇਹਨੇ ਕੋਈ ਸ਼ਰਾਰਤ ਨਹੀਂ ਕੀਤੀ?
ਆਹੋ, ਇਹਨੂੰ ਇੱਥੇ ਪਾਇਆ ਅੰਦਰ। ਹੈਂ?
ਚੀਚੀ ਨੂੰ?
ਆਹੋ।
ਅੱਛਾ।
ਇਹਨੂੰ ਪਤਾ ਨਹੀਂ ਖੁਸ਼ਬੂ ਆ ਗਈ ਗੱਡੀ ਦੀ।
ਅੱਛਾ।
ਇੱਥੋਂ ਦੀ ਗਿਆ, ਉਧਰੋਂ ਦੀ ਅੰਦਰੋਂ ਉਧਰ ਜਾ ਕੇ, ਫਿਰ ਉੱਥੇ ਬੂਹੇ ਅੱਗੇ ਜਾ ਕੇ ਤੇ ਖਲੋ ਗਿਆ।
ਹਾਏ, ਚੀਚੀ!
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਬੱਚਾ, ਆ ਜਾ। ਹਾਏ ਨੀ, ਵੇ ਅੱਖਾਂ ਤੇ ਵੇਖ ਇੱਕ ਵਾਰੀ ਵਿਚਾਰੇ ਦੀਆਂ।
ਪੁੱਤ, ਤੂੰ ਰੋਣਾ ਕਿਹੜੀ ਗੱਲੋਂ? ਕਿਹੜੀ ਗੱਲੋਂ ਰੋਣਾ? ਕਿਹੜੀ ਗੱਲੋਂ?
ਹਾਂ, ਇੰਨੇ ਦਿਨ ਨਹੀਂ ਕੀਤਾ ਜਿਹੜਾ ਹੁਣ ਅੱਜ ਕੱਲ੍ਹ ਕੀਤਾ ਇਹਨੇ।
ਬਸ, ਬਸ।
ਅਥਰੂ ਡਿੱਗਣ ਡਿਆ ਈ।
ਆਹੋ, ਅਥਰੂ ਦੇਖੋ। ਮਾਂ ਮਰ ਜੇ ਪੁੱਤ ਇਹੋ ਜੀ ਏਦਾਂ ਸਜ਼ਾ ਨਾ ਦਿਆ ਕਰ, ਰੋਇਆ ਨਾ ਕਰ ਤੂੰ। ਤੂੰ ਨਾ ਰੋਇਆ ਕਰ ਪੁੱਤ, ਤੇਰੇ ਲਈ ਤੇ ਸਾਰਾ ਕੁਝ ਚੂਨੇ ਮੁੱਕਣਾ। ਮਾਂ ਦੀ ਲਾਦੀ ਏ। ਓਏ ਨੀ, ਉੱਥੇ ਕਸ਼ਮੀਰ ਚ ਸਾਰੇ ਕਹਿੰਦੇ, "ਚੀਚੀ ਬਾਬਾ ਕੈਸਾ ਹੈ, ਚੀਚੀ ਬਾਬਾ ਕੈਸਾ ਹੈ?" ਚੀਚੀ ਨੇ ਤੇ ਕੁੜੀਆਂ ਮਗਰ ਲਾਈਆਂ ਨੇ। ਚੀਚੀ ਨੇ ਤੇ ਸਾਰਾ ਜਹਾਨ ਮਗਰ ਲਾਇਆ, ਐਡਾ ਸਟਾਰ ਹੋ ਗਿਆ ਮੇਰਾ ਮੁੰਡਾ, ਮੇਰਾ ਸਟਾਰ ਹੋ ਗਿਆ। ਤੂੰ ਰੋਇਆ ਨਾ ਕਰ, ਖੁਸ਼ ਰਿਹਾ ਕਰ, ਖੁਸ਼ ਰਹੋ। ਕੋਈ ਨਹੀਂ, ਮੈਨੂੰ ਪਤਾ ਹੈ, ਤੁਸੀਂ ਜ਼ਿਆਦਾ ਪਾਰ ਕਰਦੇ।